ਮੈਂ ਭਾਬੀ ਨੂੰ ਭੈਣ ਦੇ ਸਮਾਨ ਸਮਝਦਾ ਸੀ ਅਤੇ ਭਾਬੀ ਵੀ ਮੈਨੂੰ ਛੋਟੇ ਭਰਾ ਵਾਂਗੂ ਮੰਨਦੀ ਸੀ। ਪਰ ਫਿਰ ਪਤਾ ਨਹੀਂ ਕਿਉਂ ਕੁਝ ਦਿਨਾਂ ਤੋਂ ਭਾਬੀ ਮੈਨੂੰ ਗੰਦੀ ਨਜ਼ਰ ਦੇ ਨਾਲ ਦੇਖਣ ਲੱਗੀ ਅਤੇ ਮੇਰੇ ਸਾਹਮਣੇ ਬਿਨਾਂ ਚੁੰਨੀ ਤੋਂ ਫਿਰਦੀ ਰਹਿੰਦੀ। ਮੈਨੂੰ ਸੁੰਘਣ ਲੱਗਦੀ ਤੇ ਕਹਿੰਦੀ ਕਿ ਕਿੰਨਾ ਸੋਹਣਾ ਪਰਫਿਊਮ ਲਗਾਇਆ ਹੈ। ਇੱਕ ਦਿਨ ਮੈਂ ਸੁੱਤਾ ਪਿਆ ਸੀ ਕਿ ਅਚਾਨਕ ਭਾਬੀ ਮੇਰੇ ਕਮਰੇ ਦੇ ਵਿੱਚ ਆ ਗਈ ਅਤੇ ਆਉਂਦੇ ਹੀ ਉਹਨਾਂ ਨੇ ਦਰਵਾਜ਼ਾ ਬੰਦ ਕਰ ਲਿਆ। ਮੇਰੇ ਕੋਲ ਬੈਠ ਗਈ ਅਤੇ ਮੇਰੇ ਤੇ ਹੱਥ ਫੇਰਨ ਲੱਗੀ। ਭਾਬੀ ਦੇ ਹੱਥ ਜਿਵੇਂ-ਜਿਵੇਂ ਮੇਰੇ ਸਰੀਰ ਨੂੰ ਛੋਹ ਰਹੇ ਸਨ ਤੇ ਮੈਂ ਕੰਟਰੋਲ ਤੋਂ ਬਾਹਰ ਹੋ ਰਿਹਾ ਸੀ। ਪਰ ਜਿਵੇਂ ਹੀ ਮੈਨੂੰ ਭਰਾ ਦਾ ਖਿਆਲ ਆਇਆ ਤਾਂ ਮੈਂ ਭਾਬੀ ਦਾ ਹੱਥ ਪਰੇ ਕਰ ਦਿੱਤਾ ਅਤੇ ਭਾਬੀ ਵੀ ਕੰਟਰੋਲ ਤੋਂ ਬਾਹਰ ਹੋ ਚੁੱਕੀ ਸੀ ਅਤੇ ਤੜਫਦੀ ਹੋਈ ਨੇ ਮੈਨੂੰ ਜੱਫੀ ਪਾ ਲਈ ਅਤੇ ਫਿਰ ਮੇਰੇ ਨਾਲ ਇਸ ਤਰ੍ਹਾਂ ਦਾ ਕੰਮ ਕੀਤਾ ਕਿ ਮੇਰੇ ਦਿਲ ਦੀਆਂ ਧੜਕਣਾਂ ਬਹੁਤ ਤੇਜ਼ ਹੋ ਗਈਆਂ, ਕਿਉਂਕਿ ਭਾਬੀ ਨੇ। ਮੇਰੇ ਸਾਹ ਤਾਂ ਰੁਕ ਗਏ ਸਨ। ਪਤਾ ਨਹੀਂ ਇਹ ਮੈਂ ਕੀ ਕਰ ਬੈਠਾ ਸੀ। ਮੈਨੂੰ ਸੋਚ ਕੇ ਹੀ ਆਪਣੇ ਆਪ ਤੋਂ ਨਫ਼ਰਤ ਹੋ ਰਹੀ ਸੀ। ਮੈਂ ਰਾਤ ਦੇ ਸਮੇਂ ਸਮੁੰਦਰ ਦੇ ਪਾਣੀ ਵਿੱਚ ਗੋਡਿਆਂ ਦੇ ਭਾਰ ਬੈਠਾ ਉੱਚੀ-ਉੱਚੀ ਰੋ ਰਿਹਾ ਸੀ। ਜਨਵਰੀ ਦੀਆਂ ਸਰਦ ਹਵਾਵਾਂ, ਠੰਡਾ ਪਾਣੀ ਵੀ ਮੇਰੇ ਅੰਦਰ ਲੱਗੀ ਅੱਗ ਦੀ ਗਰਮੀ ਨੂੰ ਘੱਟ ਕਰਨ ਲਈ ਕਾਫ਼ੀ ਨਹੀਂ ਸੀ। ਹੁਣ ਕੁਝ ਸਮਾਂ ਪਹਿਲਾਂ ਜੋ ਕੁਝ ਹੋਇਆ ਸੀ, ਉਸ ਦਾ ਖਿਆਲ ਆਉਂਦੇ ਹੀ ਮੈਨੂੰ ਆਪਣੇ ਆਪ ਨਾਲ ਨਫ਼ਰਤ ਹੋਣ ਲੱਗਦੀ। ਮੇਰਾ ਜੀਅ ਚਾਹੁੰਦਾ ਸੀ ਕਿ ਮੈਂ ਸਮੁੰਦਰ ਦੇ ਵਿੱਚ ਡੁੱਬ ਕੇ ਆਪਣੀ ਜਾਨ ਦੇ ਦਿਆਂ ਅਤੇ ਮਰ ਜਾਵਾਂ, ਆਪਣੇ ਆਪ ਨੂੰ ਖ਼ਤਮ ਕਰ ਲਵਾਂ। ਕਿਹਾ ਜਾਂਦਾ ਹੈ ਕਿ ਇੱਜ਼ਤ ਔਰਤ ਦੀ ਚਾਦਰ ਹੈ ਤੇ ਮਰਦ ਦਾ ਮਾਣ ਸਨਮਾਨ, ਅਤੇ ਮਰਦ ਦੇ ਲਈ ਉਸ ਦੀ ਇੱਜ਼ਤ ਹੀ ਸਭ ਕੁਝ ਹੁੰਦੀ ਹੈ। ਮੈਂ ਜਿਸ ਖਾਨਦਾਨ ਦੇ ਨਾਲ ਸੰਬੰਧ ਰੱਖਦਾ ਸੀ, ਉੱਥੇ ਰਿਸ਼ਤਿਆਂ ਦੀ ਇੱਜ਼ਤ ਦਾ ਬਹੁਤ ਖਿਆਲ ਰੱਖਿਆ ਜਾਂਦਾ ਸੀ। ਅਸੀਂ ਦੋ ਹੀ ਭਰਾ ਸੀ, ਇੱਕ ਮੈਂ ਅਤੇ ਇੱਕ ਮੇਰਾ ਭਰਾ ਅੰਮ੍ਰਿਤ। ਭਰਾ ਦੇ ਵਿਆਹ ਨੂੰ ਵੀ 2 ਸਾਲ ਹੋ ਚੁੱਕੇ ਸਨ। ਮੇਰੀ ਭਾਬੀ ਵੀ ਮੇਰੇ ਤੋਂ 3 ਸਾਲ ਵੱਡੀ ਸੀ। ਮੇਰੇ ਕੋਈ ਭੈਣ ਤਾਂ ਨਹੀਂ ਸੀ, ਇਸ ਕਰਕੇ ਮੈਂ ਅਨੀਤਾ ਭਾਬੀ ਨੂੰ ਹੀ ਆਪਣੀ ਭੈਣ ਸਮਝਦਾ ਸੀ। ਅਨੀਤਾ ਭਾਬੀ ਦਾ ਵਿਵਹਾਰ ਵੀ ਮੇਰੇ ਨਾਲ ਬਹੁਤ ਚੰਗਾ ਸੀ। ਉਹ ਵੀ ਮੇਰੇ ਨਾਲ ਭੈਣਾਂ ਜਿਹਾ ਹੀ ਵਿਵਹਾਰ ਕਰਦੀ ਸੀ, ਮੈਨੂੰ ਛੋਟਾ ਭਰਾ ਸਮਝਦੀ ਸੀ। ਪਤਾ ਨਹੀਂ ਕਿਉਂ ਕੁਝ ਮਹੀਨਿਆਂ ਤੋਂ ਮੇਰੇ ਨਾਲ ਅਜੀਬ ਜਿਹੇ ਹਾਦਸੇ ਹੋ ਰਹੇ ਸਨ। ਭਾਬੀ ਦੇ ਨਾਲ ਮੇਰੇ ਮਜ਼ਾਕ ਦਾ ਰਿਸ਼ਤਾ ਉਹਨਾਂ ਦੇ ਵਿਆਹ ਤੋਂ ਪਹਿਲੇ ਦਿਨ ਤੋਂ ਹੀ ਸੀ, ਜਿਸ ਤਰ੍ਹਾਂ ਅਕਸਰ ਇਸ ਰਿਸ਼ਤੇ ਦੇ ਵਿੱਚ ਕਦੇ-ਕਦੇ ਹੋ ਜਾਂਦਾ ਹੈ। ਪਰ ਮੇਰਾ ਮਜ਼ਾਕ ਸਿਰਫ ਇੱਕ ਹੱਦ ਤੱਕ ਹੀ ਹੁੰਦਾ ਸੀ। ਮੈਂ ਕਦੇ ਵੀ ਆਪਣੀ ਹੱਦ ਨੂੰ ਪਾਰ ਨਹੀਂ ਕੀਤਾ ਸੀ। ਮੈਂ ਭਾਬੀ ਦਾ ਬਹੁਤ ਸਨਮਾਨ ਕਰਦਾ ਸੀ। ਮੈਂ ਭਾਬੀ ਨੂੰ ਅੰਮ੍ਰਿਤ ਭਰਾ ਦੇ ਨਾਮ ਦੇ ਨਾਲ ਤੰਗ ਕਰਨ ਲੱਗਦਾ। ਕਦੇ-ਕਦੇ ਇਹ ਵੀ ਕਹਿ ਦਿੰਦਾ ਕਿ ਮੇਰਾ ਭਰਾ ਤਾਂ ਮਾਸੂਮ ਹੈ, ਪਰ ਉਸ ਨੂੰ ਪਤਨੀ ਬਹੁਤ ਹੀ ਚਲਾਕ ਮਿਲੀ ਹੈ। ਅਤੇ ਕਦੇ ਕਹਿੰਦਾ ਕਿ ਤੁਸੀਂ ਤਾਂ ਮੇਰੇ ਨਾਲ ਬਹੁਤ ਜ਼ਿਆਦਾ ਚੰਗੇ ਲੱਗਦੇ ਹੋ, ਬੇਕਾਰ ਵਿੱਚ ਤੁਸੀਂ ਵਿਆਹ ਭਰਾ ਦੇ ਨਾਲ ਕਰ ਲਿਆ। ਮੈਂ ਇਹ ਸਾਰੀਆਂ ਗੱਲਾਂ ਉਸ ਨੂੰ ਮਾਂ ਦੇ ਸਾਹਮਣੇ ਹੀ ਕਹਿ ਦਿੰਦਾ ਸੀ। ਉਹ ਵੀ ਹੱਸ ਕੇ ਟਾਲ ਦਿੰਦੀ ਸੀ। ਕਦੇ-ਕਦੇ ਕਹਿੰਦੇ ਸੀ ਕਿ ਹਾਂ, ਮੈਨੂੰ ਵੀ ਅਫਸੋਸ ਹੈ ਕਿ ਮੈਂ ਅੰਮ੍ਰਿਤ ਦੀ ਤਸਵੀਰ ਦੇਖ ਕੇ ਹਾਂ ਕਰ ਦਿੱਤੀ। ਕਾਸ਼ ਤੁਹਾਡੀ ਤਸਵੀਰ ਵੀ ਨਾਲ ਹੁੰਦੀ ਤਾਂ ਮੈਂ ਤੁਹਾਨੂੰ ਹੀ ਚੁਣਦੀ, ਫਿਰ ਸਾਨੂੰ ਦੋਹਾਂ ਨੂੰ ਪਛਤਾਉਣਾ ਨਾ ਪੈਂਦਾ।
ਅਤੇ ਇਹ ਗੱਲ ਉਹ ਭਰਾ ਦੇ ਸਾਹਮਣੇ ਹੀ ਮਜ਼ਾਕ ਦੇ ਵਿੱਚ ਮੈਨੂੰ ਕਹਿ ਦਿੰਦੀ ਸੀ। ਮੈਂ ਹਮੇਸ਼ਾ ਭਾਬੀ ਨੂੰ ਇੱਜ਼ਤ ਦੀ ਨਿਗਾਹ ਨਾਲ ਹੀ ਦੇਖਿਆ ਸੀ, ਪਰ ਕੁਝ ਮਹੀਨਿਆਂ ਤੋਂ ਭਾਬੀ ਦਾ ਰਵੱਈਆ ਮੇਰੇ ਨਾਲ ਕੁਝ ਅਜੀਬ ਜਿਹਾ ਹੋਣ ਲੱਗਿਆ ਸੀ। ਕੁਝ ਮਹੀਨੇ ਪਹਿਲਾਂ ਅੰਮ੍ਰਿਤ ਭਰਾ ਦੀ ਕੰਪਨੀ ਨੇ ਉਹਨਾਂ ਨੂੰ ਦੁਬਈ ਵਾਲੀ ਬ੍ਰਾਂਚ ਦੇ ਵਿੱਚ ਬਾਹਰ ਭੇਜ ਦਿੱਤਾ ਸੀ। 6 ਮਹੀਨਿਆਂ ਦਾ ਕੰਟਰੈਕਟ ਸੀ ਤੇ 6 ਮਹੀਨਿਆਂ ਤੋਂ ਪਹਿਲਾਂ ਉਹ ਹਿੰਦੁਸਤਾਨ ਵਾਪਸ ਨਹੀਂ ਆ ਸਕਦੇ ਸਨ। ਜਿਸ ਦਿਨ ਭਾਬੀ ਨੂੰ ਇਹ ਪਤਾ ਲੱਗਿਆ ਕਿ ਅੰਮ੍ਰਿਤ ਭਰਾ ਦੁਬਈ ਜਾਣ ਲੱਗਿਆ ਹੈ ਤਾਂ ਉਹ ਰੋਣ ਲੱਗੀ, ਬਹੁਤ ਜ਼ਿਆਦਾ ਉਦਾਸ ਹੋ ਗਈ ਸੀ। ਜ਼ਾਹਿਰ ਜਿਹੀ ਗੱਲ ਹੈ ਕਿ ਇਹ ਤਾਂ ਇੱਕ ਕੁਦਰਤੀ ਗੱਲ ਹੁੰਦੀ ਹੈ, ਪਤਨੀ ਪਤੀ ਦੇ ਵਿਛੋੜੇ ਤੇ ਉਦਾਸ ਹੋ ਹੀ ਜਾਂਦੀ ਹੈ। ਪਰ ਮੈਂ ਵੀ ਭਾਬੀ ਨੂੰ ਕਿਹਾ ਕਿ ਬਸ 6 ਮਹੀਨਿਆਂ ਦੀ ਤਾਂ ਗੱਲ ਹੈ, ਭਰਾ ਵਾਪਸ ਆ ਜਾਵੇਗਾ ਅਤੇ ਫਿਰ ਮੈਂ ਵੀ ਤਾਂ ਹਾਂ, ਤੁਹਾਨੂੰ ਉਦਾਸ ਨਹੀਂ ਹੋਣ ਦਿਆਂਗਾ। ਅੰਮ੍ਰਿਤ ਭਰਾ ਨੇ ਵੀ ਭਾਬੀ ਨੂੰ ਕਿਹਾ ਸੀ ਕਿ ਉਹ ਰੋਜ਼ ਉਸ ਨਾਲ ਫੋਨ ਉੱਤੇ ਗੱਲ ਕਰਿਆ ਕਰਨਗੇ। ਭਰਾ ਤਾਂ ਬਾਹਰ ਜਾ ਚੁੱਕਿਆ ਸੀ ਅਤੇ ਫਿਰ ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੋਇਆ ਕਿ ਭਰਾ ਤੋਂ ਬਿਨਾਂ ਤਾਂ ਸਾਡਾ ਪੂਰਾ ਘਰ ਸੁੰਨਾ-ਸੁੰਨਾ ਹੋ ਗਿਆ ਹੈ। ਪਰ ਮੈਂ ਫਿਰ ਵੀ ਭਾਬੀ ਨਾਲ ਗੱਲਾਂ ਕਰਦਾ ਰਹਿੰਦਾ ਸੀ। ਪਹਿਲਾਂ-ਪਹਿਲਾਂ ਤਾਂ ਉਹ ਰੋਂਦੀ ਰਹਿੰਦੀ ਸੀ, ਅੰਮ੍ਰਿਤ ਭਰਾ ਨੂੰ ਬਹੁਤ ਯਾਦ ਵੀ ਕਰਦੀ ਸੀ। 2 ਦਿਨ ਭਰਾ ਦਾ ਫੋਨ ਨਾ ਆਉਂਦਾ ਤਾਂ ਬਹੁਤ ਜ਼ਿਆਦਾ ਚਿੰਤਤ ਹੋ ਜਾਂਦੀ ਅਤੇ ਪੂਰੇ ਘਰ ਦੇ ਵਿੱਚ ਬੇਚੈਨੀ ਦੇ ਨਾਲ ਇੱਧਰ-ਉੱਧਰ ਘੁੰਮਣ ਲੱਗਦੀ। ਪਰ ਅਜੇ 2 ਮਹੀਨੇ ਹੀ ਹੋਏ ਸਨ ਭਰਾ ਨੂੰ ਗਏ ਹੋਏ ਕਿ ਭਾਬੀ ਦਾ ਵਿਵਹਾਰ ਮੇਰੇ ਨਾਲ ਬਦਲਣ ਲੱਗ ਗਿਆ ਸੀ। ਮੈਂ ਆਫਿਸ ਤੋਂ ਆਉਂਦੇ ਹੀ ਖਾਣਾ ਖਾ ਕੇ ਬਾਹਰ ਦੋਸਤਾਂ ਨਾਲ ਚਲਾ ਜਾਂਦਾ ਸੀ। ਮੇਨ ਗੇਟ ਦੀ ਚਾਬੀ ਮੇਰੇ ਕੋਲ ਹੁੰਦੀ ਸੀ, ਇਸ ਕਰਕੇ ਮੈਂ ਕਾਫੀ ਦੇਰ ਦੋਸਤਾਂ ਨਾਲ ਸਮਾਂ ਬਿਤਾਉਣ ਤੋਂ ਬਾਅਦ ਹੀ ਘਰ ਆਉਂਦਾ ਸੀ, ਤਾਂ ਕਿ ਆ ਕੇ ਸਿੱਧਾ ਮੈਂ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਜਾਂਦਾ। ਮੇਰੀ ਮਾਂ ਨੂੰ ਵੀ ਜਲਦੀ ਸੌਣ ਦੀ ਆਦਤ ਸੀ ਅਤੇ ਭਾਬੀ ਵੀ ਆਪਣੇ ਕਮਰੇ ਵਿੱਚ ਹੀ ਹੁੰਦੀ ਸੀ। ਪਰ ਇੱਕ ਵਾਰ ਜਦੋਂ ਮੈਂ ਘਰ ਵਿੱਚ ਵੜਿਆ ਤਾਂ ਭਾਬੀ ਬਾਹਰ ਹੀ ਖੜ੍ਹੀ ਸੀ। ਮੈਨੂੰ ਦੇਖ ਕੇ ਮੁਸਕਰਾਉਣ ਲੱਗੀ, ਕਹਿਣ ਲੱਗੀ ਕਿ ਤੁਸੀਂ ਇੰਨੀ ਦੇਰ ਤੱਕ ਬਾਹਰ ਕਿਉਂ ਰਹਿੰਦੇ ਹੋ? ਮੈਨੂੰ ਉਹਨਾਂ ਦੀ ਇਸ ਗੱਲ ਤੇ ਹੈਰਾਨੀ ਹੋਈ ਸੀ, ਕਿਉਂਕਿ ਪਹਿਲਾਂ ਉਹਨਾਂ ਨੇ ਮੇਰੇ ਨਾਲ ਕਦੇ ਵੀ ਇਸ ਤਰ੍ਹਾਂ ਦੇ ਸਵਾਲ ਜਵਾਬ ਨਹੀਂ ਕੀਤੇ ਸਨ, ਕਦੇ ਵੀ ਮੇਰੇ ਆਉਣ ਜਾਣ ਤੇ ਮੇਰੇ ਨਾਲ ਇਸ ਤਰ੍ਹਾਂ ਪੁੱਛਗਿੱਛ ਨਹੀਂ ਕੀਤੀ ਸੀ। ਮੈਂ ਤਾਂ ਇੱਕ ਆਜ਼ਾਦ ਪੰਛੀ ਦੀ ਤਰ੍ਹਾਂ ਸੀ। ਮੇਰਾ ਤਾਂ ਅਜੇ ਵਿਆਹ ਵੀ ਨਹੀਂ ਹੋਇਆ ਸੀ, ਇਸ ਕਰਕੇ ਮੈਂ ਆਪਣੀ ਮਰਜ਼ੀ ਦਾ ਮਾਲਕ ਸੀ। ਸਾਡਾ ਦੋਸਤਾਂ ਦਾ ਇੱਕ ਬਹੁਤ ਵੱਡਾ ਗਰੁੱਪ ਸੀ, ਗੱਲਾਂ ਦੇ ਵਿੱਚ ਬਿਜ਼ੀ ਹੋ ਜਾਂਦੇ, ਇਸ ਕਰਕੇ ਸਮੇਂ ਦਾ ਪਤਾ ਹੀ ਨਹੀਂ ਲੱਗਦਾ ਸੀ। ਸਾਰੇ ਦੋਸਤ ਕੁਆਰੇ ਸਨ, ਕਿਸੇ ਦਾ ਵੀ ਵਿਆਹ ਨਹੀਂ ਹੋਇਆ ਸੀ, ਇਸ ਕਰਕੇ ਦੇਰ ਰਾਤ ਤੱਕ ਬੈਠੇ ਗੱਲਾਂ ਮਾਰਦੇ ਰਹਿੰਦੇ ਸੀ। ਮੈਂ ਕਿਹਾ, ਭਾਬੀ, ਕਿ ਤੁਸੀਂ ਕਿਉਂ ਜਾਗ ਰਹੇ ਹੋ? ਮੇਰਾ ਤਾਂ ਇਹੀ ਰੂਟੀਨ ਹੈ। ਮੇਰਾ ਅੰਦਾਜ਼ ਕੁਝ ਮਜ਼ਾਕ ਵਾਲਾ ਹੀ ਸੀ, ਪਰ ਮੇਰੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹ ਮੇਰੇ ਬਹੁਤ ਕੋਲ ਆ ਗਈ, ਫਿਰ ਮੇਰੀ ਸ਼ਰਟ ਸੁੰਘਣ ਲੱਗੀ। ਮੈਂ ਤਾਂ ਇੱਕਦਮ ਡਰ ਕੇ ਪਿੱਛੇ ਹਟ ਗਿਆ ਸੀ। ਇਹ ਕਿਸ ਤਰ੍ਹਾਂ ਦਾ ਅੰਦਾਜ਼ ਸੀ ਉਹਨਾਂ ਦਾ? ਮੈਂ ਉਹਨਾਂ ਨੂੰ ਹੈਰਾਨੀ ਤੇ ਗੁੱਸੇ ਦੇ ਨਾਲ ਦੇਖਿਆ ਸੀ। ਉਹ ਮੈਨੂੰ ਗੁੱਸੇ ਨਾਲ ਦੇਖਣ ਲੱਗੀ ਅਤੇ ਕਹਿਣ ਲੱਗੀ, ਤੁਸੀਂ ਸਿਗਰਟ ਪੀਣ ਲੱਗੇ ਹੋ? ਮੈਨੂੰ ਤੁਹਾਡੇ ਕੱਪੜਿਆਂ ਤੋਂ ਸਿਗਰਟ ਦੀ ਬਦਬੂ ਆ ਰਹੀ ਹੈ ਅਤੇ ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਤੁਹਾਡੇ ਮੂੰਹ ਵਿੱਚੋਂ ਵੀ ਸਿਗਰਟ ਦੀ ਬਦਬੂ ਆਉਂਦੀ ਹੈ। ਮੈਂ ਉਹਨਾਂ ਦੀ ਗੱਲ ਸੁਣ ਕੇ ਪਹਿਲਾਂ ਤਾਂ ਹੈਰਾਨ ਹੋਇਆ ਸੀ ਅਤੇ ਫਿਰ ਬੋਲਿਆ ਕਿ ਕੀ ਹੋ ਗਿਆ ਹੈ ਭਾਬੀ ਤੁਹਾਨੂੰ? ਮੈਂ ਕਦੋਂ ਸਿਗਰਟ ਪੀਣ ਲੱਗਿਆ? ਸਾਡੇ ਘਰ ਦੇ ਵਿੱਚ ਕੋਈ ਵੀ ਮਰਦ ਸਿਗਰਟ ਨਹੀਂ ਪੀਂਦਾ ਸੀ। ਸਾਡੀ ਮਾਂ ਨੇ ਹਮੇਸ਼ਾ ਇਸ ਗੱਲ ਨੂੰ ਲੈ ਕੇ ਸਾਡੇ ਉੱਤੇ ਸਖਤੀ ਰੱਖੀ ਸੀ। ਇਸ ਕਰਕੇ ਮੈਨੂੰ ਭਾਬੀ ਦੀ ਗੱਲ ਸੁਣ ਕੇ ਹੈਰਾਨੀ ਹੋਈ ਸੀ। ਫਿਰ ਉਹ ਕਹਿਣ ਲੱਗੀ, ਤਾਂ ਤੁਸੀਂ ਮੇਰੇ ਨਾਲ ਝੂਠ ਬੋਲ ਰਹੇ ਹੋ। ਜੇਕਰ ਤੁਸੀਂ ਸਿਗਰਟ ਨਹੀਂ ਪੀਤੀ ਤਾਂ ਫਿਰ ਤੁਸੀਂ ਮੈਨੂੰ ਆਪਣਾ ਸ਼ੱਕ ਦੂਰ ਕਰਨ ਦਿਓ। ਮੈਨੂੰ ਕਿਉਂ ਰੋਕ ਰਹੇ ਹੋ? ਦੇਖੋ, ਮੈਂ ਅਮਰਤ ਨੂੰ ਸਾਫ਼-ਸਾਫ਼ ਕਹਿ ਦਿਆਂਗੀ ਕਿ ਤੁਸੀਂ ਮੇਰੀ ਗੱਲ ਨਹੀਂ ਮੰਨਦੇ। ਭਰਾ ਦੇ ਦੁਬਈ ਜਾਂਦੇ ਹੀ ਤੁਸੀਂ ਗੰਦੀਆਂ ਆਦਤਾਂ ਵਿੱਚ ਪੈ ਗਏ ਹੋ। ਉਹ ਉੱਚੀ-ਉੱਚੀ ਬੋਲ ਰਹੀ ਸੀ। ਮੈਂ ਉਹਨਾਂ ਦੇ ਇਸ ਅੰਦਾਜ਼ ਨੂੰ ਦੇਖ ਕੇ ਹੈਰਾਨ ਸੀ। ਉਹ ਮੇਰੇ ਫਿਰ ਤੋਂ ਕੋਲ ਆ ਗਈ ਤੇ ਮੇਰੀ ਸ਼ਰਟ ਨੂੰ ਫਿਰ ਤੋਂ ਸੁੰਘਣ ਲੱਗੀ। ਮੈਂ ਉਹਨਾਂ ਨੂੰ ਇਸ ਕਰਕੇ ਨਹੀਂ ਰੋਕਿਆ ਕਿਉਂਕਿ ਮੈਨੂੰ ਡਰ ਸੀ ਕਿ ਉਹਨਾਂ ਦੀ ਤੇਜ਼ ਆਵਾਜ਼ ਉੱਤੇ ਮੇਰੀ ਮਾਂ ਨਾ ਉੱਠ ਜਾਵੇ, ਨਹੀਂ ਤਾਂ ਉਹ ਇਹੀ ਸਮਝਦੇ ਕਿ ਮੈਂ ਸਿਗਰਟ ਪੀਤੀ ਹੋਵੇਗੀ, ਕਿਉਂਕਿ ਭਾਬੀ ਦਾ ਮਾਂ ਨਾਲ ਪਿਆਰ ਉਹਨਾਂ ਨੂੰ ਆਪਣਾ ਦੀਵਾਨਾ ਬਣਾ ਚੁੱਕਿਆ ਸੀ ਤੇ ਉਹ ਭਾਬੀ ਦੀ ਹਰ ਗੱਲ ਉੱਤੇ ਵਿਸ਼ਵਾਸ ਕਰਦੇ ਸੀ। ਮੈਂ ਉਸ ਸਮੇਂ ਬਹੁਤ ਡਰ ਗਿਆ ਜਦੋਂ ਭਾਬੀ ਮੇਰੀ ਸ਼ਰਟ ਨੂੰ ਸੁੰਘਦੀ-ਸੁੰਘਦੀ ਮੇਰੇ ਗਲੇ ਤੱਕ ਪਹੁੰਚ ਗਈ ਸੀ। ਹੁਣ ਉਸ ਦੇ ਗਰਮ ਸਾਹ ਮੇਰੇ ਗਲੇ ਨੂੰ ਮਹਿਸੂਸ ਹੋ ਰਹੇ ਸਨ। ਸਰੀਰ ਦੇ ਵਿੱਚੋਂ ਉੱਠਦੀ ਪਰਫਿਊਮ ਦੀ ਖੁਸ਼ਬੂ ਮੈਨੂੰ ਮਹਿਸੂਸ ਹੋਣ ਲੱਗੀ ਸੀ। ਮੇਰਾ ਦਿਲ ਉੱਥੇ ਹੀ ਰੁਕ ਗਿਆ। ਮੇਰਾ ਸਾਹ ਉੱਪਰ ਦਾ ਉੱਪਰ ਤੇ ਹੇਠਾਂ ਦਾ ਹੇਠਾਂ ਰਹਿ ਗਿਆ ਸੀ ਅਤੇ ਦਿਲ ਧੜਕਣਾ ਭੁੱਲ ਗਿਆ ਸੀ ਅਤੇ ਅਗਲੇ ਹੀ ਪਲ ਉਹ ਮੈਨੂੰ ਚਿੰਬੜ ਗਈ ਸੀ। ਮੈਂ ਉਹਨਾਂ ਤੋਂ ਇਸ ਤਰ੍ਹਾਂ ਦੀ ਉਮੀਦ ਨਹੀਂ ਕਰ ਸਕਦਾ ਸੀ। ਮੈਂ ਉਹਨਾਂ ਨੂੰ ਜਲਦੀ ਨਾਲ ਆਪਣੇ ਆਪ ਤੋਂ ਪਾਸੇ ਕੀਤਾ। ਉਹ ਡਰ ਕੇ ਕਹਿਣ ਲੱਗੇ ਕਿ ਸਾਹਮਣੇ ਦੇਖੋ, ਛਿਪਕਲੀ ਹੈ। ਮੈਨੂੰ ਛਿਪਕਲੀ ਤੋਂ ਬਹੁਤ ਡਰ ਲੱਗਦਾ ਹੈ। ਮੈਂ ਦੇਖਿਆ ਕੰਧ ਤੇ ਇੱਕ ਕੋਨੇ ਤੇ ਛਿਪਕਲੀ ਸੀ। ਮੇਰਾ ਗੁੱਸਾ ਇੱਕਦਮ ਤੋਂ ਦੂਰ ਹੋ ਗਿਆ ਸੀ ਕਿਉਂਕਿ ਉਹ ਅਸਲ ਵਿੱਚ ਛਿਪਕਲੀ ਤੋਂ ਡਰਦੀ ਸੀ। ਸ਼ਾਇਦ ਛਿਪਕਲੀ ਨੂੰ ਦੇਖ ਕੇ ਹੀ ਉਹ ਇਹ ਗਲਤੀ ਕਰ ਬੈਠੀ ਸੀ ਅਤੇ ਅਚਾਨਕ ਮੇਰੇ ਇੰਨੇ ਕੋਲ ਆ ਗਈ ਸੀ, ਕਿਉਂਕਿ ਅਜੇ ਵੀ ਉਹਨਾਂ ਨੂੰ ਅਹਿਸਾਸ ਨਹੀਂ ਸੀ ਕਿ ਉਹ ਮੇਰੇ ਇੰਨੇ ਕੋਲ ਆ ਗਈ ਹੈ, ਕਿਉਂਕਿ ਅਜੇ ਵੀ ਉਹ ਛਿਪਕਲੀ ਤੋਂ ਡਰ ਰਹੀ ਸੀ। ਮੈਂ ਕਿਹਾ, ਤੁਸੀਂ ਇੰਨੇ ਵੱਡੇ ਹੋ ਕੇ ਛਿਪਕਲੀ ਤੋਂ ਡਰਦੇ ਹੋ? ਮੇਰੀ ਇਸ ਗੱਲ ਉੱਤੇ ਉਹ ਗੁੱਸੇ ਨਾਲ ਬੋਲੀ ਕਿ ਤੁਸੀਂ ਮੇਰਾ ਮਜ਼ਾਕ ਉਡਾ ਰਹੇ ਹੋ। ਮੈਂ ਤੁਹਾਡੇ ਨਾਲ ਗੱਲ ਨਹੀਂ ਕਰਦੀ। ਅਮਰਤ ਨੂੰ ਆਉਣ ਦਿਓ, ਮੈਂ ਤੁਹਾਡੀ ਸ਼ਿਕਾਇਤ ਲਗਾਵਾਂਗੀ। ਮੈਂ ਉਹਨਾਂ ਦੀ ਗੱਲ ਉੱਤੇ ਹੱਸਣ ਲੱਗਿਆ। ਹੁਣ ਉਹ ਪਹਿਲਾਂ ਜਿਹੀ ਹੋ ਚੁੱਕੀ ਸੀ। ਮੈਂ ਇਹ ਗਲਤ ਸਮਝ ਲਿਆ ਸੀ, ਸ਼ਾਇਦ ਭਾਬੀ ਡਰ ਦੀ ਵਜ੍ਹਾ ਕਾਰਨ ਮੇਰੇ ਬਹੁਤ ਜ਼ਿਆਦਾ ਕੋਲ ਆ ਗਈ ਸੀ, ਇਸ ਕਰਕੇ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਸੀ ਕਿ ਉਹ ਮੇਰੇ ਕਿੰਨੇ ਨੇੜੇ ਹੈ। ਫਿਰ ਮੈਂ ਆਪਣੇ ਕਮਰੇ ਦੇ ਵਿੱਚ ਜਾਣ ਲੱਗਿਆ ਤਾਂ ਭਾਬੀ ਮੈਨੂੰ ਕਹਿਣ ਲੱਗੀ, ਕੁਝ ਸਮਾਂ ਮੇਰੇ ਕੋਲ ਬੈਠ ਜਾਓ ਸੁਮਿਤ, ਮੈਨੂੰ ਨੀਂਦ ਨਹੀਂ ਆ ਰਹੀ। ਆਪਣੇ ਭਰਾ ਦੇ ਸਾਹਮਣੇ ਤਾਂ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸਨ ਕਿ ਮੈਨੂੰ ਸਮਾਂ ਦਿਓਗੇ ਅਤੇ ਮੈਨੂੰ ਉਦਾਸ ਨਹੀਂ ਹੋਣ ਦਿਓਗੇ, ਅਤੇ ਹੁਣ ਆਫਿਸ ਤੋਂ ਆਉਂਦੇ ਹੀ ਆਪਣੇ ਦੋਸਤਾਂ ਦੇ ਨਾਲ ਚਲੇ ਜਾਂਦੇ ਹੋ ਅਤੇ ਦੋਸਤਾਂ ਕੋਲ ਆਉਂਦੇ ਹੀ ਕਮਰੇ ਵਿੱਚ ਸੌਣ ਲਈ ਚਲੇ ਜਾਂਦੇ ਹੋ। ਮੈਂ ਪੂਰਾ ਦਿਨ ਘਰ ਦੇ ਵਿੱਚ ਉਦਾਸ ਅਤੇ ਬੋਰ ਹੁੰਦੀ ਰਹਿੰਦੀ ਹਾਂ। ਮੈਂ ਭਾਬੀ ਵੱਲ ਦੇਖਿਆ ਅਤੇ ਫਿਰ ਉਹਨਾਂ ਨੂੰ ਆਪਣੀ ਬੰਨ੍ਹੀ ਹੋਈ ਘੜੀ ਦਿਖਾਉਣ ਲੱਗਿਆ। ਮੈਂ ਕਿਹਾ, ਭਾਬੀ, ਰਾਤ ਦੇ 10 ਵੱਜ ਰਹੇ ਹਨ ਅਤੇ ਮੈਂ ਸੁਬਾਹ ਆਫਿਸ ਵੀ ਜਾਣਾ ਹੈ, ਪਰ ਮੇਰਾ ਵਾਅਦਾ ਰਿਹਾ ਕਿ ਕੱਲ੍ਹ ਮੈਂ ਤੁਹਾਡੇ ਨਾਲ ਮਿਲ ਕੇ ਲੂਡੋ ਖੇਲਾਂਗਾ। ਜਦੋਂ ਅਮਰਤ ਭਰਾ ਇੱਥੇ ਸੀ ਤਾਂ ਅਸੀਂ ਸਾਰੇ ਮਿਲ ਕੇ ਕਦੇ ਲੂਡੋ ਅਤੇ ਕਦੇ ਕੈਰਮ ਬੋਰਡ ਖੇਡਦੇ ਸੀ।
ਅਸੀਂ ਤਿੰਨੋਂ ਹੀ ਬਹੁਤ ਮਜ਼ੇ ਕਰਦੇ ਸੀ ਖੇਡਦੇ ਹੋਏ। ਮੈਂ ਤੇ ਭਾਬੀ ਤੇ ਭਰਾ ਆਪਸ ਦੇ ਵਿੱਚ ਮਿਲ ਜਾਂਦੇ ਅਤੇ ਭਾਬੀ ਨੂੰ ਹਰਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ ਸੀ ਅਤੇ ਫਿਰ ਉਹ ਚਿੜਨ ਲੱਗਦੀ ਸੀ ਅਤੇ ਫਿਰ ਮੇਰੀ ਮਾਂ ਭਾਬੀ ਦਾ ਸਾਥ ਦੇਣ ਲੱਗਦੀ। ਸਮਾਂ ਬਹੁਤ ਹੀ ਵਧੀਆ ਲੰਘਦਾ ਸੀ। ਸਾਡਾ ਗੁਜ਼ਰਿਆ ਹੋਇਆ ਸਮਾਂ ਯਾਦ ਕਰਕੇ ਮੈਨੂੰ ਵੀ ਲੱਗਿਆ ਕਿ ਭਾਬੀ ਘਰ ਦੇ ਵਿੱਚ ਇਕੱਲੀ ਬੋਰ ਹੁੰਦੀ ਹੋਵੇਗੀ। ਭਰਾ ਦੇ ਜਾਣ ਤੋਂ ਬਾਅਦ ਹੁਣ ਮੈਂ ਭਾਬੀ ਨੂੰ ਘੱਟ ਹੀ ਸਮਾਂ ਦੇ ਰਿਹਾ ਸੀ। ਇਸ ਕਰਕੇ ਮੈਂ ਭਾਬੀ ਨਾਲ ਵਾਅਦਾ ਕੀਤਾ ਕਿ ਕੱਲ੍ਹ ਤੋਂ ਮੈਂ ਤੁਹਾਨੂੰ ਸਮਾਂ ਦਿਆਂਗਾ ਅਤੇ ਬੋਰ ਨਹੀਂ ਹੋਣ ਦਿਆਂਗਾ। ਪਰ ਹੁਣ ਮੈਂ ਭਾਬੀ ਨੂੰ ਆਪਣੀ ਮਜਬੂਰੀ ਦੱਸ ਕੇ ਆਪਣੇ ਕਮਰੇ ਦੇ ਵਿੱਚ ਚਲਾ ਗਿਆ, ਕਿਉਂਕਿ ਮੈਂ ਸਵੇਰ ਦਾ ਜਾਗਿਆ ਹੋਇਆ ਸੀ ਅਤੇ ਫਿਰ ਪੈਂਦੇ ਹੀ ਮੈਂ ਸੌਂ ਗਿਆ ਸੀ। ਫਿਰ ਅਗਲੇ ਦਿਨ ਮੈਂ ਆਫਿਸ ਤੋਂ ਆਉਂਦੇ ਹੀ ਖਾਣਾ ਖਾਧਾ ਤੇ ਭਾਬੀ ਨਾਲ ਲੂਡੋ ਖੇਡਣ ਲੱਗਿਆ। ਮੰਮੀ ਵੀ ਸਾਡੇ ਨਾਲ ਹੀ ਖਾਣਾ ਖਾ ਕੇ ਬੈਠ ਗਈ ਸੀ। ਫਿਰ ਹਨੇਰਾ ਹੁੰਦੇ ਹੀ ਮੰਮੀ ਆਪਣੇ ਕਮਰੇ ਵਿੱਚ ਚਲੀ ਗਈ। ਹੁਣ ਸਿਰਫ ਮੈਂ ਤੇ ਭਾਬੀ ਹੀ ਕੈਰਮ ਬੋਰਡ ਖੇਡ ਰਹੇ ਸੀ। ਮੈਂ ਇਸ ਗੇਮ ਦੇ ਵਿੱਚ ਮਾਸਟਰ ਸੀ ਅਤੇ ਮੈਂ ਕਦੇ ਵੀ ਹਾਰਦਾ ਨਹੀਂ। ਮੈਂ ਭਾਬੀ ਨੂੰ ਬਹੁਤ ਜ਼ਿਆਦਾ ਤੰਗ ਕਰ ਰਿਹਾ ਸੀ ਕਿ ਉਹ ਮੇਰੇ ਤੋਂ ਜਿੱਤ ਨਹੀਂ ਸਕਦੀ, ਕਿਉਂਕਿ ਉਹ ਇਸ ਖੇਡ ਵਿੱਚ ਬਿਲਕੁਲ ਨਵੀਂ ਸੀ ਅਤੇ ਹਾਰ ਜਾਂਦੀ ਸੀ। ਪਰ ਖੇਡਦੇ-ਖੇਡਦੇ ਭਾਬੀ ਨੇ ਇੱਕ ਅਜਿਹੀ ਹਰਕਤ ਕੀਤੀ ਕਿ ਮੈਂ ਦੰਗ ਰਹਿ ਗਿਆ ਸੀ। ਮੈਨੂੰ ਉਹਨਾਂ ਤੋਂ ਇਸ ਤਰ੍ਹਾਂ ਦੀ ਉਮੀਦ ਬਿਲਕੁਲ ਵੀ ਨਹੀਂ ਸੀ। ਮੈਨੂੰ ਕਹਿਣ ਲੱਗੀ ਕਿ ਇਸ ਵਾਰ ਮੈਂ ਤੁਹਾਨੂੰ ਜਿੱਤ ਕੇ ਦਿਖਾਵਾਂਗੀ। ਇਹ ਕਹਿੰਦੇ ਹੋਏ ਜਦੋਂ ਉਹਨਾਂ ਨੇ ਆਪਣੀ ਸਾੜੀ ਦਾ ਪੱਲਾ ਉਤਾਰ ਕੇ ਹੇਠਾਂ ਰੱਖ ਦਿੱਤਾ ਤਾਂ ਮੇਰੀ ਨਿਗਾਹ ਅਚਾਨਕ ਹੀ ਉਹਨਾਂ ਦੇ ਉੱਤੇ ਪਈ ਸੀ ਅਤੇ ਮੈਂ ਜਲਦੀ ਨਾਲ ਆਪਣੀਆਂ ਅੱਖਾਂ ਝੁਕਾ ਲਈਆਂ ਸਨ। ਮੈਨੂੰ ਭਾਬੀ ਦੀ ਇਹ ਹਰਕਤ ਬਹੁਤ ਬੁਰੀ ਲੱਗੀ ਸੀ। ਮੈਂ ਖੇਡ ਉੱਥੇ ਹੀ ਛੱਡ ਦਿੱਤੀ। ਮੈਂ ਤਾਂ ਸੋਚ ਵੀ ਨਹੀਂ ਸਕਦਾ ਸੀ ਕਿ ਉਹ ਇਸ ਤਰ੍ਹਾਂ ਦਾ ਵੀ ਕੁਝ ਕਰ ਸਕਦੀ ਹੈ। ਮਜ਼ਾਕ ਦੀ ਵੀ ਇੱਕ ਹੱਦ ਹੁੰਦੀ ਹੈ। ਭਾਬੀ ਨਾਲ ਮਜ਼ਾਕ ਕਰਦੇ ਸਮੇਂ ਮੈਂ ਕਦੇ ਵੀ ਆਪਣੀ ਲਿਮਟ ਕ੍ਰਾਸ ਨਹੀਂ ਕੀਤੀ ਸੀ। ਮੰਮੀ ਦੇ ਹੁੰਦੇ ਤਾਂ ਭਾਬੀ ਆਪਣੀ ਸਾੜੀ ਦਾ ਪੱਲਾ ਜਾਂ ਦੁਪੱਟਾ ਹਮੇਸ਼ਾ ਆਪਣੇ ਸਿਰ ਉੱਤੇ ਰੱਖਦੀ, ਪਰ ਹੁਣ ਉਹਨਾਂ ਨੇ ਇਸ ਸਮੇਂ ਕਿਸ ਤਰ੍ਹਾਂ ਆਪਣੀ ਸਾੜੀ ਦਾ ਪੱਲਾ ਹੇਠਾਂ ਕਰ ਦਿੱਤਾ ਸੀ। ਮੈਂ ਖੇਡਣਾ ਉੱਥੇ ਹੀ ਛੱਡ ਦਿੱਤਾ ਅਤੇ ਗੁੱਸੇ ਵਿੱਚ ਕਿਹਾ ਕਿ ਮੈਂ ਆਪਣੇ ਦੋਸਤਾਂ ਕੋਲ ਜਾ ਰਿਹਾ ਹਾਂ, ਮੈਂ ਕਦੇ ਫੇਰ ਖੇਡਾਂਗਾ। ਉਹ ਮੈਨੂੰ ਹੈਰਾਨੀ ਨਾਲ ਦੇਖਣ ਲੱਗੀ, ਪਰ ਮੈਂ ਉੱਠ ਕੇ ਉੱਥੋਂ ਚਲਾ ਗਿਆ। ਪਰ ਅੱਜ ਦੋਸਤਾਂ ਦੀ ਮਹਿਫਲ ਦੇ ਵਿੱਚ ਵੀ ਮੇਰਾ ਪੂਰਾ ਧਿਆਨ ਭਾਬੀ ਦੇ ਵੱਲ ਸੀ। ਕਿਸ ਤਰ੍ਹਾਂ ਦੀ ਅਜੀਬ ਹਰਕਤ ਕੀਤੀ ਸੀ ਉਹਨਾਂ ਨੇ। ਬੇਸ਼ੱਕ ਮੈਂ ਉਹਨਾਂ ਨੂੰ ਆਪਣੀ ਭੈਣ ਹੀ ਸਮਝਦਾ ਸੀ, ਪਰ ਫਿਰ ਵੀ ਕੁਝ ਤਾਂ ਦਿਓਰ ਭਾਬੀ ਦੇ ਰਿਸ਼ਤੇ ਵਿੱਚ ਪਰਦਾ ਹੋਣਾ ਚਾਹੀਦਾ ਹੈ। ਦਿਓਰ ਭਾਬੀ ਦਾ ਰਿਸ਼ਤਾ ਜਿੰਨਾ ਹੀ ਪਿਆਰਾ ਹੁੰਦਾ ਹੈ, ਓਨਾ ਹੀ ਨਾਜ਼ੁਕ ਵੀ ਹੁੰਦਾ ਹੈ ਅਤੇ ਇਸ ਨਾਜ਼ੁਕ ਰਿਸ਼ਤੇ ਨੂੰ ਸੰਭਾਲਣਾ ਬਹੁਤ ਹੀ ਮੁਸ਼ਕਲ ਹੁੰਦਾ ਹੈ। ਮੈਂ ਜਿਵੇਂ-ਜਿਵੇਂ ਭਾਬੀ ਦੀ ਇਸ ਗਲਤ ਹਰਕਤ ਬਾਰੇ ਸੋਚ ਰਿਹਾ ਸੀ, ਉਸ ਤਰ੍ਹਾਂ ਹੀ ਮੈਨੂੰ ਗੁੱਸਾ ਵੀ ਆ ਰਿਹਾ ਸੀ। ਮੈਂ ਰਾਤ ਨੂੰ ਘਰੇ ਵਾਪਸ ਆਇਆ ਤਾਂ ਉਹ ਸਾਹਮਣੇ ਹਾਲ ਦੇ ਵਿੱਚ ਹੀ ਖੜ੍ਹੀ ਸੀ। ਇਸ ਵਾਰੀ ਮੈਂ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਤੇ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਪਰ ਮੇਰੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹ ਭੱਜ ਕੇ ਮੇਰੇ ਸਾਹਮਣੇ ਖੜ੍ਹੀ ਹੋ ਗਈ। ਉਹਨਾਂ ਨੇ ਇੱਕਦਮ ਭੱਜ ਕੇ ਮੇਰੇ ਸਾਹਮਣੇ ਆ ਕੇ ਮੇਰਾ ਰਸਤਾ ਰੋਕਿਆ ਸੀ ਕਿ ਮੈਂ ਹੈਰਾਨ ਹੋ ਗਿਆ। ਜੇਕਰ ਮੈਂ ਇੱਕਦਮ ਪਿੱਛੇ ਨਾ ਹਟਦਾ ਤਾਂ ਮੈਂ ਬੁਰੀ ਤਰ੍ਹਾਂ ਨਾਲ ਉਹਨਾਂ ਨਾਲ ਟਕਰਾ ਜਾਂਦਾ। ਉਹ ਕਹਿਣ ਲੱਗੀ ਕਿ ਤੁਸੀਂ ਅਜੇ ਨਹੀਂ ਸੌਂ ਸਕਦੇ, ਕਿਉਂਕਿ ਮੈਨੂੰ ਅਜੇ ਨੀਂਦ ਨਹੀਂ ਆ ਰਹੀ, ਇਸ ਕਰਕੇ ਤੁਸੀਂ ਮੇਰੇ ਨਾਲ ਗੱਲਾਂ ਕਰੋ। ਮੈਂ ਗੁੱਸੇ ਨਾਲ ਲਾਲ ਅੱਖਾਂ ਦੇ ਨਾਲ ਉਸ ਵੱਲ ਦੇਖਿਆ। ਮੈਂ ਕਿਹਾ ਕਿ ਤੁਸੀਂ ਹੁੰਦੇ ਕੌਣ ਹੋ ਮੇਰੇ ਉੱਤੇ ਰੋਅਬ ਝਾੜਨ ਵਾਲੇ?
ਦੇਖੋ, ਮੈਂ ਕਿਸੇ ਦੀ ਮਰਜ਼ੀ ਦੇ ਅਨੁਸਾਰ ਨਹੀਂ ਚੱਲਦਾ, ਮੈਂ ਆਪਣੀ ਮਰਜ਼ੀ ਦਾ ਮਾਲਕ ਹਾਂ। ਅੱਜ ਤੋਂ ਬਾਅਦ ਜਦੋਂ ਮੈਂ ਘਰ ਵਾਪਸ ਆਵਾਂ ਤਾਂ ਤੁਸੀਂ ਮੈਨੂੰ ਇਸ ਤਰ੍ਹਾਂ ਬਾਹਰ ਖੜ੍ਹੇ ਨਾ ਦਿਖਿਓ। ਜੇਕਰ ਰਾਤ ਨੂੰ ਤੁਸੀਂ ਦਿਲ ਹੀ ਲਗਾਉਣਾ ਹੈ ਤਾਂ ਤੁਸੀਂ ਭਰਾ ਨਾਲ ਗੱਲ ਕਰ ਲਿਆ ਕਰੋ, ਤੁਹਾਡਾ ਵੀ ਦਿਲ ਖੁਸ਼ ਹੋ ਜਾਵੇਗਾ ਤੇ ਭਰਾ ਨੂੰ ਵੀ ਚੰਗਾ ਲੱਗੇਗਾ। ਅੱਜ ਤੋਂ ਬਾਅਦ ਇਸ ਤਰ੍ਹਾਂ ਰਾਤ ਨੂੰ ਮੇਰੇ ਸਾਹਮਣੇ ਨਾ ਆਇਓ। ਮੈਂ ਗੁੱਸੇ ਵਿੱਚ ਭਾਬੀ ਨੂੰ ਬਹੁਤ ਕੁਝ ਸੁਣਾ ਦਿੱਤਾ ਸੀ ਅਤੇ ਮੈਂ ਸਵੇਰ ਦਾ ਭਰਿਆ ਬੈਠਾ ਸੀ ਅਤੇ ਉਹ ਸਾਰਾ ਗੁੱਸਾ ਭਾਬੀ ਉੱਤੇ ਕੱਢ ਦਿੱਤਾ ਸੀ। ਭਾਬੀ ਵੀ ਮੇਰੇ ਨਾਲ ਗੁੱਸੇ ਹੋ ਗਈ ਸੀ। ਮੈਂ ਵੀ ਗੁੱਸੇ ਨਾਲ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਮੈਂ ਤਾਂ ਪਹਿਲਾਂ ਹੀ ਉਹਨਾਂ ਦੁਆਰਾ ਕੀਤੀ ਜਾਣ ਵਾਲੀ ਹਰਕਤ ਤੋਂ ਗੁੱਸੇ ਵਿੱਚ ਸੀ। ਉਹ ਇੱਕ ਔਰਤ ਹੋ ਕੇ ਇਸ ਤਰ੍ਹਾਂ ਆਪਣੀ ਇੱਜ਼ਤ ਨੂੰ ਗੈਰ ਮਰਦਾਂ ਦੇ ਸਾਹਮਣੇ ਦਿਖਾ ਰਹੀ ਸੀ। ਉਹ ਮੇਰੇ ਲਈ ਸਨਮਾਨ ਦਾ ਸਥਾਨ ਰੱਖਦੀ ਸੀ ਅਤੇ ਮੇਰੇ ਤੋਂ ਵੱਡੀ ਵੀ ਸੀ। ਉਹ ਸੀ ਤਾਂ ਮੇਰੇ ਲਈ ਗੈਰ ਹੀ ਨਾ, ਮੇਰਾ ਉਹਨਾਂ ਨਾਲ ਖੂਨ ਦਾ ਰਿਸ਼ਤਾ ਨਹੀਂ ਸੀ ਤੇ ਨਾ ਹੀ ਅਸੀਂ ਕੋਈ ਸਕੇ ਭੈਣ ਭਰਾ ਸੀ। ਇਸ ਕਰਕੇ ਸਾਡੇ ਵਿਚਕਾਰ ਦੂਰੀ ਬਣੀ ਰਹੇ, ਇਹੀ ਚੰਗਾ ਸੀ। ਸਾਡੇ ਪਿਤਾ ਜੀ ਦੀ ਮੌਤ ਉਸ ਸਮੇਂ ਹੋਈ ਸੀ ਜਦੋਂ ਮੈਂ 7ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀ। ਮੇਰੀ ਦੇਖਭਾਲ ਮੇਰੀ ਮਾਂ ਨੇ ਹੀ ਕੀਤੀ ਸੀ ਅਤੇ ਮੈਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਲਾਂ ਸਮਝਾਈਆਂ ਸਨ ਕਿ ਔਰਤ ਦੀ ਇੱਜ਼ਤ ਕਰਨੀ ਚਾਹੀਦੀ ਹੈ, ਹਮੇਸ਼ਾ ਉਸ ਨੂੰ ਇੱਜ਼ਤ ਦੀ ਨਜ਼ਰ ਦੇ ਨਾਲ ਦੇਖਣਾ ਚਾਹੀਦਾ ਹੈ। ਮੇਰੀ ਮਾਂ ਨੇ ਇਹੀ ਸਾਰੀਆਂ ਗੱਲਾਂ ਮੈਨੂੰ ਸਿਖਾਈਆਂ ਸਨ। ਅੱਜ ਕੱਲ੍ਹ ਸਾਡੇ ਸਮਾਜ ਨੇ ਦਿਓਰ ਭਾਬੀ ਦੇ ਰਿਸ਼ਤੇ ਨੂੰ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ, ਪਰ ਮੈਂ ਇਸ ਰਿਸ਼ਤੇ ਨੂੰ ਬਹੁਤ ਹੀ ਸਨਮਾਨ ਦੀ ਨਿਗਾਹ ਨਾਲ ਦੇਖਦਾ ਹਾਂ। ਮੈਂ ਨਹੀਂ ਚਾਹੁੰਦਾ ਸੀ ਕਿ ਇਸ ਪਵਿੱਤਰ ਰਿਸ਼ਤੇ ਉੱਤੇ ਕੋਈ ਦਾਗ ਲੱਗੇ, ਇਸ ਕਰਕੇ ਮੈਂ ਇੰਨਾ ਸਖਤ ਵਿਵਹਾਰ ਕਰਨ ਲਈ ਮਜਬੂਰ ਹੋ ਗਿਆ ਸੀ ਅਤੇ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਭਾਬੀ ਮੇਰੀ ਇਸ ਸਹੀ ਗੱਲ ਉੱਤੇ ਵੀ ਮੇਰੇ ਤੋਂ ਇਸ ਤਰ੍ਹਾਂ ਦਾ ਬਦਲਾ ਲਵੇਗੀ। ਉਸ ਔਰਤ ਨੇ ਤਾਂ ਮੈਨੂੰ ਬਰਬਾਦ ਕਰਕੇ ਰੱਖ ਦਿੱਤਾ ਸੀ। ਕੌਣ ਕਹਿੰਦਾ ਹੈ ਕਿ ਹਵਸ ਸਿਰਫ ਮਰਦ ਦੇ ਵਿੱਚ ਹੁੰਦੀ ਹੈ ਤੇ ਔਰਤ ਮਾਸੂਮ ਅਤੇ ਮਜ਼ਲੂਮ ਹੁੰਦੀ ਹੈ? ਇਸ ਤਰ੍ਹਾਂ ਨਹੀਂ ਹੁੰਦਾ। ਜੇਕਰ ਔਰਤ ਆਪਣੀ ਸ਼ਰਮ ਹਯਾ ਨੂੰ ਲਾਹ ਕੇ ਰੱਖ ਦੇਵੇ ਅਤੇ ਬਰਬਾਦ ਕਰਨ ਉੱਤੇ ਆ ਜਾਵੇ ਤਾਂ ਉਹ ਚੰਗੇ ਤੋਂ ਚੰਗੇ ਅਤੇ ਮਜ਼ਬੂਤ ਤੋਂ ਮਜ਼ਬੂਤ ਮਰਦ ਨੂੰ ਵੀ ਬਰਬਾਦ ਕਰਕੇ ਰੱਖ ਦਿੰਦੀ ਹੈ। ਇਸ ਹਾਦਸੇ ਤੋਂ ਬਾਅਦ ਮੇਰੀ ਭਾਬੀ ਨੇ ਮੇਰੇ ਨਾਲ ਗੱਲ ਕਰਨੀ ਛੱਡ ਦਿੱਤੀ ਸੀ। ਮੈਂ ਵੀ ਸ਼ੁਕਰ ਕੀਤਾ, ਪਰ ਇੱਕ ਦਿਨ ਜੋ ਮੇਰੇ ਨਾਲ ਹੋਇਆ ਉਸਨੇ ਮੇਰੇ ਰੌਂਗਟੇ ਖੜ੍ਹੇ ਕਰ ਦਿੱਤੇ ਸਨ। ਮੈਂ ਇੱਕ ਰਾਤ ਬਹੁਤ ਹੀ ਗੂੜ੍ਹੀ ਨੀਂਦ ਵਿੱਚ ਸੁੱਤਾ ਹੋਇਆ ਸੀ, ਕਿਉਂਕਿ ਮੈਂ ਨੀਂਦ ਦੇ ਮਾਮਲੇ ਵਿੱਚ ਇਸ ਤਰ੍ਹਾਂ ਹੀ ਸੀ। ਜੇਕਰ ਮੈਂ ਇੱਕ ਵਾਰ ਗੂੜ੍ਹੀ ਨੀਂਦ ਵਿੱਚ ਸੌਂ ਜਾਂਦਾ ਤਾਂ ਅਲਾਰਮ ਦੀ ਘੰਟੀ ਵੀ ਮੇਰੀ ਅੱਖ ਨਹੀਂ ਖੋਲ੍ਹ ਸਕਦੀ ਸੀ। ਮੈਂ ਇਸ ਸਮੇਂ ਵੀ ਬਹੁਤ ਗੂੜ੍ਹੀ ਨੀਂਦ ਵਿੱਚ ਸੀ ਜਦੋਂ ਦਿਲ ਨੂੰ ਸਕੂਨ ਦੇਣ ਵਾਲੀ ਇੱਕ ਖੁਸ਼ਬੂ ਮੇਰੇ ਨੱਕ ਦੇ ਨਾਲ ਟਕਰਾਈ ਸੀ ਅਤੇ ਮੈਂ ਕੁਝ ਸਮੇਂ ਬਾਅਦ ਹੀ ਆਪਣੇ ਹੋਸ਼ ਖੋ ਦਿੱਤੇ ਸਨ। ਇਹ ਕਹਿਣਾ ਸ਼ਾਇਦ ਅਜੀਬ ਲੱਗੇ, ਪਰ ਇਹ ਬਿਲਕੁਲ ਸੱਚ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੇਰੇ ਨਾਲ ਕੁਝ ਗਲਤ ਕੀਤਾ ਗਿਆ ਹੈ। ਮੇਰੇ ਸਰੀਰ ਉੱਤੇ ਕੱਪੜੇ ਉਸ ਹਾਲਤ ਦੇ ਵਿੱਚ ਨਹੀਂ ਸਨ ਜਿਸ ਹਾਲਤ ਵਿੱਚ ਮੈਂ ਰਾਤ ਨੂੰ ਪਾ ਕੇ ਸੋਇਆ ਸੀ। ਮੈਂ ਵੀ ਘਬਰਾ ਕੇ ਉੱਠਿਆ ਸੀ ਅਤੇ ਆਪਣੇ ਕੱਪੜੇ ਠੀਕ ਕਰਨ ਲੱਗਿਆ। ਸਾਡੇ ਸਮਾਜ ਵਿੱਚ ਇਸ ਤਰ੍ਹਾਂ ਜ਼ਿਆਦਾਤਰ ਔਰਤਾਂ ਦੇ ਨਾਲ ਹੀ ਹੁੰਦਾ ਹੈ ਕਿ ਉਹਨਾਂ ਨੂੰ ਨਸ਼ੇ ਦੇ ਕੇ ਉਹਨਾਂ ਨਾਲ ਜ਼ੁਲਮ ਕੀਤਾ ਜਾਂਦਾ ਹੈ। ਨਸ਼ਾ ਦੇ ਕੇ ਉਹਨਾਂ ਦੇ ਨਾਲ ਆਪਣੀ ਹਵਸ ਪੂਰੀ ਕੀਤੀ ਜਾਂਦੀ ਹੈ, ਪਰ ਔਰਤ ਦੀ ਮਾਸੂਮੀਅਤ ਉੱਤੇ ਜਲਦੀ ਹੀ ਸਭ ਨੂੰ ਵਿਸ਼ਵਾਸ ਆ ਜਾਂਦਾ ਹੈ। ਪਰ ਇਹ ਵੀ ਸੱਚ ਸੀ ਕਿ ਮੇਰੇ ਨਾਲ ਕੁਝ ਗਲਤ ਹੋਇਆ ਸੀ। ਮੇਰਾ ਸਿਰ ਹੁਣ ਵੀ ਦਰਦ ਕਰ ਰਿਹਾ ਸੀ। ਮੈਂ ਆਪਣੇ ਸਿਰ ਨੂੰ ਫੜ ਕੇ ਬੈਠਾ ਸੀ ਕਿਉਂਕਿ ਮੈਨੂੰ ਅਜੇ ਵੀ ਬਹੁਤ ਜ਼ਿਆਦਾ ਨੀਂਦ ਆ ਰਹੀ ਸੀ। ਮੈਂ ਸਮਝ ਨਹੀਂ ਪਾ ਰਿਹਾ ਸੀ ਕਿਉਂਕਿ ਮੇਰੀਆਂ ਅੱਖਾਂ ਨਹੀਂ ਖੁੱਲ੍ਹ ਰਹੀਆਂ ਸਨ, ਪਰ ਮੈਂ ਆਫਿਸ ਵੀ ਜਾਣਾ ਸੀ। ਇਹ ਸੋਚ ਕੇ ਹੀ ਮੈਂ ਆਪਣੇ ਅੰਦਰ ਹਿੰਮਤ ਜਮ੍ਹਾਂ ਕਰਨ ਲੱਗਿਆ ਅਤੇ ਉੱਠ ਕੇ ਖੜ੍ਹਾ ਹੋ ਗਿਆ। ਪਰ ਜਿਵੇਂ ਹੀ ਮੈਂ ਬੈੱਡ ਤੋਂ ਖੜ੍ਹਾ ਹੋਇਆ ਤਾਂ ਮੈਨੂੰ ਦੁਬਾਰਾ ਤੋਂ ਚੱਕਰ ਆ ਗਿਆ ਅਤੇ ਮੈਂ ਬੈੱਡ ਉੱਤੇ ਡਿੱਗ ਗਿਆ ਸੀ। ਮੈਂ ਫਿਰ ਤੋਂ ਗਹਿਰੀ ਨੀਂਦ ਵਿੱਚ ਸੌਂ ਚੁੱਕਿਆ ਸੀ। ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਦਿਨ ਦੇ 10 ਵੱਜ ਚੁੱਕੇ ਸਨ। ਮੇਰੀ ਮਾਂ ਮੇਰੇ ਕੋਲ ਹੀ ਬੈਠੀ ਹੋਈ ਸੀ ਅਤੇ ਬਹੁਤ ਜ਼ਿਆਦਾ ਚਿੰਤਤ ਵੀ ਲੱਗ ਰਹੀ ਸੀ। ਮਾਂ ਮੈਨੂੰ ਕਹਿਣ ਲੱਗੀ ਕਿ ਤੁਹਾਡੀ ਤਬੀਅਤ ਤਾਂ ਠੀਕ ਹੈ, ਮੈਂ ਸਵੇਰੇ ਤੁਹਾਨੂੰ ਜਗਾਇਆ ਪਰ ਤੁਸੀਂ ਨਹੀਂ ਉੱਠੇ। ਆਖਰਕਾਰ ਤੁਸੀਂ ਆਫਿਸ ਵੀ ਜਾਣਾ ਸੀ, ਪਰ ਤੁਸੀਂ ਤਾਂ ਇਸ ਤਰ੍ਹਾਂ ਸੋਏ ਹੋਏ ਸੀ ਜਿਵੇਂ ਬੇਹੋਸ਼ ਹੋ ਗਏ ਹੋ। ਮੈਂ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਮੈਂ ਕਿਹਾ, ਹਾਂ ਮਾਂ, ਪਤਾ ਨਹੀਂ ਕਿਉਂ ਮੈਨੂੰ ਇੰਨੀ ਜ਼ਿਆਦਾ ਨੀਂਦ ਆ ਗਈ ਸੀ। ਮੈਂ ਅਜੇ ਵੀ ਨੀਂਦ ਦੇ ਅਸਰ ਦੇ ਵਿੱਚ ਸੀ। ਮਾਂ ਕਹਿਣ ਲੱਗੀ ਕਿ ਤੁਸੀਂ ਫਰੈਸ਼ ਹੋ ਜਾਓ, ਮੈਂ ਤੁਹਾਡੇ ਲਈ ਨਾਸ਼ਤਾ ਬਣਾ ਦਿੰਦੀ ਹਾਂ। ਇਹ ਕਹਿ ਕੇ ਮੰਮੀ ਮੇਰੇ ਕਮਰੇ ਤੋਂ ਬਾਹਰ ਚਲੀ ਗਈ, ਪਰ ਮੇਰੀ ਜਾਨ ਉਸ ਸਮੇਂ ਨਿਕਲ ਗਈ ਜਦੋਂ ਮੈਨੂੰ ਮੇਰੀ ਸ਼ਰਟ ਉੱਤੇ ਇੱਕ ਲੰਬਾ ਬਾਲ ਦਿਖਾਈ ਦਿੱਤਾ। ਜਦੋਂ ਮੈਂ ਆਪਣੀ ਬੈੱਡ ਦੀ ਚਾਦਰ ਉੱਤੇ ਧਿਆਨ ਦਿੱਤਾ ਤਾਂ ਬੈੱਡ ਦੀ ਚਾਦਰ ਖਿੰਡੀ ਪਈ ਸੀ, ਜਦੋਂ ਕਿ ਮੈਨੂੰ ਇੱਕ ਪਾਸੇ ਹੀ ਸੌਣ ਦੀ ਆਦਤ ਸੀ। ਮੈਂ ਪੂਰੇ ਬੈੱਡ ਉੱਤੇ ਨਹੀਂ ਸੌਂਦਾ ਸੀ ਅਤੇ ਜੋ ਚੀਜ਼ ਦੇਖ ਕੇ ਮੇਰੇ ਹੋਸ਼ ਉੱਡੇ ਸਨ ਉਹ ਤਾਂ ਇੱਕ ਏਅਰਿੰਗ ਸੀ ਅਤੇ ਉਹ ਵੀ ਭਾਬੀ ਦਾ ਏਅਰਿੰਗ ਜੋ ਮੈਂ ਵਿਆਹ ਤੇ ਉਹਨਾਂ ਨੂੰ ਛੋਟਾ ਭਰਾ ਹੋਣ ਦੇ ਨਾਤੇ ਗਿਫਟ ਕੀਤੇ ਸਨ। ਮੈਨੂੰ ਲੱਗਿਆ ਕਿ ਮੈਨੂੰ ਜਿਵੇਂ ਕਿਸੇ ਨੇ ਖੂਹ ਦੇ ਵਿੱਚ ਧੱਕਾ ਦੇ ਦਿੱਤਾ ਹੋਵੇ। ਮੈਂ ਤਾਂ ਇਸ ਤਰ੍ਹਾਂ ਦੀ ਗੱਲ ਸੋਚ ਵੀ ਨਹੀਂ ਸਕਦਾ ਸੀ। ਮੇਰਾ ਸਿਰ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਦਰਦ ਕਰ ਰਿਹਾ ਸੀ, ਪਰ ਇਹ ਸਭ ਕੁਝ ਦੇਖ ਕੇ ਮੇਰਾ ਦਿਮਾਗ ਫਟਣ ਲੱਗਿਆ ਸੀ। ਜਦੋਂ ਮੈਂ ਨਹਾ ਧੋ ਕੇ ਬਾਹਰ ਆਇਆ, ਇੱਕ ਗੱਲ ਮੈਨੂੰ ਹੋਰ ਅਜੀਬ ਲੱਗੀ ਕਿ ਅੱਜ ਭਾਬੀ ਮੈਨੂੰ ਦੇਖ ਕੇ ਬਹੁਤ ਖੁਸ਼ ਸੀ। ਇਸ ਤਰ੍ਹਾਂ ਖੁਸ਼ ਸੀ ਜਿਵੇਂ ਪਤਾ ਨਹੀਂ ਉਹਨਾਂ ਨੂੰ ਅੱਜ ਕੀ ਮਿਲ ਗਿਆ ਹੋਵੇ। ਜਦੋਂ ਮੈਂ ਨਾਸ਼ਤੇ ਦੇ ਟੇਬਲ ਉੱਤੇ ਬੈਠ ਗਿਆ, ਉਹ ਗਿੱਲੇ ਵਾਲਾਂ ਨੂੰ ਖੁੱਲ੍ਹਾ ਛੱਡ ਕੇ ਨਾਸ਼ਤੇ ਦੇ ਟੇਬਲ ਉੱਤੇ ਖਾਣਾ ਲਗਾ ਰਹੀ ਸੀ। ਭਾਬੀ ਨੇ ਖਾਣਾ ਮੇਰੇ ਸਾਹਮਣੇ ਰੱਖਿਆ ਅਤੇ ਮੇਰੇ ਨਾਲ ਹੀ ਬੈਠ ਗਈ। ਉਸ ਦੇ ਚਿਹਰੇ ਉੱਤੇ ਖੁਸ਼ੀ ਦੇਖ ਕੇ ਤਾਂ ਮੇਰੇ ਦਿਲ ਦੇ ਵਿੱਚ ਅੱਗ ਲੱਗ ਗਈ ਸੀ। ਮੈਂ ਠੀਕ ਤਰ੍ਹਾਂ ਨਾਲ ਕੁਝ ਖਾਧਾ ਪੀਤਾ ਵੀ ਨਹੀਂ ਸੀ, ਬਸ ਚਾਹ ਪੀ ਕੇ ਉੱਠ ਗਿਆ। ਦਫ਼ਤਰ ਦੇ ਵਿੱਚ ਵੀ ਮੇਰਾ ਮਨ ਕੰਮ ਦੇ ਵਿੱਚ ਨਹੀਂ ਲੱਗ ਰਿਹਾ ਸੀ। ਪੂਰਾ ਧਿਆਨ ਭਾਬੀ ਦੀਆਂ ਹਰਕਤਾਂ ਤੇ ਸੀ। ਇਹ ਸੋਚ ਕੇ ਹੀ ਮੈਨੂੰ ਅਜੀਬ ਲੱਗ ਰਿਹਾ ਸੀ ਕਿ ਰਾਤ ਨੂੰ ਆਖਰਕਾਰ ਭਾਬੀ ਨੇ ਮੇਰੇ ਨਾਲ ਕੀ ਕੀਤਾ ਸੀ। ਹੁਣ ਮੈਂ ਭਾਬੀ ਤੋਂ ਦੂਰ ਰਹਿਣ ਲੱਗਿਆ ਸੀ। ਉਹ ਸਾਹਮਣੇ ਆਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਮੈਂ ਪਾਸੇ ਦੀ ਹੋ ਕੇ ਨਿਕਲ ਜਾਂਦਾ। ਹੁਣ ਮੈਂ ਆਪਣਾ ਕਮਰਾ ਵੀ ਲੌਕ ਕਰਕੇ ਸੌਣ ਲੱਗਿਆ ਸੀ ਅਤੇ ਭਾਬੀ ਦਾ ਮੂਡ ਹੁਣ ਹੋਰ ਵੀ ਜ਼ਿਆਦਾ ਖਰਾਬ ਰਹਿਣ ਲੱਗਿਆ ਸੀ। ਮੈਨੂੰ ਇਹ ਹੱਲ ਸਹੀ ਲੱਗਿਆ ਸੀ। ਹੁਣ ਮੇਰੇ ਉੱਪਰ ਮੁਸੀਬਤਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਸੀ ਤੇ ਮੈਨੂੰ ਇਹਨਾਂ ਵਿੱਚੋਂ ਨਿਕਲਣ ਦਾ ਕੋਈ ਹੱਲ ਨਹੀਂ ਦਿਖ ਰਿਹਾ ਸੀ। ਇੱਕ ਦਿਨ ਜਦੋਂ ਮੈਂ ਆਫਿਸ ਤੋਂ ਘਰ ਆਇਆ ਤਾਂ ਮੇਰੀ ਮਾਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਕਹਿਣ ਲੱਗੀ ਕਿ ਅਨੀਤਾ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਉਸ ਨੂੰ ਡਾਕਟਰ ਦੇ ਕੋਲ ਲੈ ਕੇ ਜਾਓ। ਮੈਂ ਪਹਿਲਾਂ ਤਾਂ ਮਨ੍ਹਾ ਕਰ ਦਿੱਤਾ, ਮੈਨੂੰ ਉਸ ਔਰਤ ਤੋਂ ਨਫ਼ਰਤ ਆਉਣ ਲੱਗੀ ਸੀ।
ਮੈਂ ਤਾਂ ਹੁਣ ਉਸ ਨੂੰ ਦੇਖ ਕੇ ਆਪਣੀ ਰਾਹ ਬਦਲ ਲੈਂਦਾ ਸੀ। ਮੈਂ ਕਿਹਾ, ਮਾਂ, ਭਰਾ ਨੂੰ ਜਾਂ ਤਾਂ ਵਾਪਸ ਬੁਲਾ ਲਓ ਜਾਂ ਫਿਰ ਉਹਨਾਂ ਦੀ ਪਤਨੀ ਨੂੰ ਵੀ ਉਹਨਾਂ ਦੇ ਕੋਲ ਉੱਥੇ ਹੀ ਭੇਜ ਦਿਓ। ਮੈਂ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਨਿਭਾ ਸਕਦਾ। ਮੇਰੀ ਗੱਲ ਸੁਣ ਕੇ ਸ਼ਾਇਦ ਮੇਰੀ ਮਾਂ ਨੂੰ ਵਿਸ਼ਵਾਸ ਨਹੀਂ ਆ ਰਿਹਾ ਸੀ ਕਿ ਇਹ ਸਭ ਕੁਝ ਮੈਂ ਕਹਿ ਰਿਹਾ ਹਾਂ, ਪਰ ਮੈਂ ਆਪਣੇ ਦਿਲ ਦਾ ਕੀ ਕਰਦਾ, ਕਿਉਂਕਿ ਮੈਨੂੰ ਹੁਣ ਉਸ ਔਰਤ ਦੀ ਸ਼ਕਲ ਤੋਂ ਵੀ ਨਫ਼ਰਤ ਹੋ ਗਈ ਸੀ। ਮੰਮੀ ਕਹਿਣ ਲੱਗੀ ਕਿ ਕੀ ਗੱਲ ਹੈ ਬੇਟਾ, ਉਹ ਤੁਹਾਡੀ ਭੈਣ ਦੀ ਤਰ੍ਹਾਂ ਹੈ, ਹੁਣ ਉਹ ਬਿਮਾਰ ਹੈ, ਚਲੋ ਉਹਨਾਂ ਨੂੰ ਡਾਕਟਰ ਦੇ ਕੋਲ ਲੈ ਕੇ ਜਾਓ। ਮਜਬੂਰੀ ਵਿੱਚ ਹੀ ਸਹੀ, ਪਰ ਮੈਨੂੰ ਉਸ ਔਰਤ ਨੂੰ ਡਾਕਟਰ ਦੇ ਕੋਲ ਲੈ ਕੇ ਜਾਣਾ ਪਿਆ। ਭਾਬੀ ਕਹਿਣ ਨੂੰ ਵੀ ਮੇਰਾ ਦਿਲ ਨਹੀਂ ਕਰਦਾ ਸੀ, ਪਰ ਜੋ ਖਬਰ ਮੈਨੂੰ ਉੱਥੇ ਜਾ ਕੇ ਸੁਣਨ ਨੂੰ ਮਿਲੀ, ਮੇਰੀ ਆਤਮਾ ਕੰਬ ਗਈ ਸੀ। ਮੇਰੀ ਭਾਬੀ ਪ੍ਰੈਗਨੈਂਟ ਸੀ। ਭਰਾ ਨੂੰ ਗਏ ਹੋਏ 4 ਮਹੀਨੇ ਹੋ ਗਏ ਸਨ। ਇਸ ਕਰਕੇ ਇਹ ਗੱਲ ਸਾਫ਼ ਹੋ ਗਈ ਸੀ ਕਿ ਜੋ ਪਾਪ ਉਹਨਾਂ ਦੇ ਪੇਟ ਵਿੱਚ ਪਲ ਰਿਹਾ ਸੀ ਉਹ ਨਜਾਇਜ਼ ਸੀ ਅਤੇ 20-22 ਦਿਨ ਪਹਿਲਾਂ ਜੋ ਕੁਝ ਮੇਰੇ ਨਾਲ ਹੋਇਆ ਸੀ, ਇਸ ਖਬਰ ਨੂੰ ਸੁਣਨਾ ਮੇਰੇ ਲਈ ਡੁੱਬ ਮਰਨ ਵਾਲੀ ਗੱਲ ਸੀ। ਮੇਰੀ ਭਾਬੀ ਹੱਸਦੀ ਹੋਈ ਮੈਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਮੈਂ ਖੁੱਲੀਆਂ ਹੋਈਆਂ ਅੱਖਾਂ ਦੇ ਨਾਲ ਉਸ ਘਟੀਆ ਔਰਤ ਨੂੰ ਦੇਖ ਰਿਹਾ ਸੀ। ਫਿਰ ਉਹ ਕਹਿਣ ਲੱਗੀ ਕਿ ਮੈਂ ਤਾਂ ਉਸ ਰਾਤ ਤੁਹਾਡਾ ਮੋਬਾਈਲ ਲੈਣ ਲਈ ਆਈ ਸੀ, ਕਿਉਂਕਿ ਮੇਰਾ ਫੋਨ ਤਾਂ ਅਮਰਤ ਨਾਲ ਗੱਲ ਕਰਦੇ ਕਰਦੇ ਹੀ ਹੈਂਗ ਹੋ ਗਿਆ ਸੀ। ਇਸ ਕਰਕੇ ਮੈਂ ਸੋਚਿਆ ਕਿ ਤੁਹਾਡੇ ਫੋਨ ਤੋਂ ਫੋਨ ਕਰਕੇ ਮੈਂ ਅਮਰਤ ਨੂੰ ਦੱਸ ਦਿੰਦੀ ਹਾਂ ਕਿ ਮੇਰਾ ਫੋਨ ਹੈਂਗ ਹੋ ਗਿਆ ਹੈ, ਪਰ ਤੁਸੀਂ ਸ਼ਾਇਦ ਬਾਹਰੋਂ ਨਸ਼ਾ ਕਰਕੇ ਆਏ ਸੀ ਅਤੇ ਉਸੇ ਨਸ਼ੇ ਦੀ ਹਾਲਤ ਵਿੱਚ ਤੁਸੀਂ ਮੈਨੂੰ ਆਪਣੀਆਂ ਬਾਹਾਂ ਵਿੱਚ ਜਕੜ ਲਿਆ ਸੀ। ਪਹਿਲਾਂ ਮੈਂ ਤੁਹਾਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਨਹੀਂ ਮੰਨੇ ਅਤੇ ਫਿਰ ਹੌਲੀ-ਹੌਲੀ ਮੈਂ ਵੀ ਕੰਟਰੋਲ ਤੋਂ ਬਾਹਰ ਹੋ ਰਹੀ ਸੀ। ਨਾਰਮਲ ਜਿਹੀ ਗੱਲ ਹੈ ਕਿ ਅਮਰਤ ਨੂੰ ਗਏ ਹੋਏ 4 ਮਹੀਨੇ ਹੋ ਗਏ ਸਨ, ਤਾਂ ਮੈਂ ਵੀ ਪਿਆਰ ਦੇ ਲਈ ਤਰਸ ਰਹੀ ਸੀ। ਇਸ ਕਰਕੇ ਮੈਂ ਵੀ ਤੁਹਾਡੀਆਂ ਬਾਹਾਂ ਦੇ ਵਿੱਚ ਆ ਗਈ ਅਤੇ ਉਸ ਰਾਤ ਸਾਡੇ ਵਿੱਚ ਕੁਝ ਵੀ ਪਰਦਾ ਨਹੀਂ ਰਿਹਾ ਸੀ। ਹੁਣ ਇਹ ਨਾ ਕਿਹੋ ਕਿ ਇਹ ਸਭ ਕੁਝ ਝੂਠ ਹੈ। ਮੈਂ ਆਪਣਾ ਏਅਰਿੰਗ ਤੁਹਾਡੇ ਬਿਸਤਰ ਉੱਤੇ ਛੱਡ ਕੇ ਆਈ ਸੀ ਤਾਂ ਕਿ ਜਦੋਂ ਤੁਹਾਨੂੰ ਹੋਸ਼ ਆਏ ਤਾਂ ਤੁਸੀਂ ਚੰਗੀ ਤਰ੍ਹਾਂ ਜਾਣ ਲਓ ਕਿ ਸਾਡੇ ਵਿੱਚ ਸਭ ਕੁਝ ਹੋ ਚੁੱਕਿਆ ਹੈ। ਨਸ਼ੇ ਵਿੱਚ ਸਭ ਕੁਝ ਤੁਸੀਂ ਮੇਰੇ ਨਾਲ ਕਰ ਚੁੱਕੇ ਹੋ ਅਤੇ ਇਹ ਉਸ ਦਾ ਹੀ ਫਲ ਹੈ। ਮੈਂ ਏਅਰਿੰਗ ਜਾਣ ਬੁੱਝ ਕੇ ਛੱਡਿਆ ਸੀ ਤਾਂ ਕਿ ਤੁਹਾਨੂੰ ਅਹਿਸਾਸ ਹੋ ਜਾਵੇ ਕਿ ਮੈਂ ਝੂਠ ਨਹੀਂ ਬੋਲ ਰਹੀ ਅਤੇ ਜੇਕਰ ਹੁਣ ਤੁਸੀਂ ਮੇਰੀ ਗੱਲ ਨਹੀਂ ਮੰਨੀ ਤਾਂ ਜੋ ਕੁਝ ਤੁਸੀਂ ਮੇਰੇ ਨਾਲ ਕੀਤਾ ਹੈ ਉਹ ਸਬੂਤ ਮੈਂ ਸਭ ਦੇ ਸਾਹਮਣੇ ਪੇਸ਼ ਕਰ ਦਿਆਂਗੀ ਅਤੇ ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਅਤੇ ਉਹ ਫਿਰ ਮੇਰੇ ਨਾਲ ਦੁਬਾਰਾ ਰਿਸ਼ਤਾ ਬਣਾਉਣ ਦੇ ਲਈ ਕਹਿਣ ਲੱਗੀ। ਉਹ ਕਹਿਣ ਲੱਗੀ ਕਿ ਉਸ ਰਾਤ ਤੋਂ ਬਾਅਦ ਤੁਸੀਂ ਮੈਨੂੰ ਬਹੁਤ ਚੰਗੇ ਲੱਗਣ ਲੱਗੇ ਹੋ, ਇਸ ਕਰਕੇ ਇਹ ਸਭ ਕੁਝ ਇਸ ਤਰ੍ਹਾਂ ਹੀ ਚੱਲਣ ਦਿਓ। ਮੈਂ ਹੁਣ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ, ਪਰ ਇਹ ਕੰਮ ਮੈਂ ਮਰ ਕੇ ਵੀ ਨਹੀਂ ਕਰ ਸਕਦਾ ਸੀ। ਔਰਤ ਜੇਕਰ ਆਪਣੀ ਜਿੱਦ ਉੱਤੇ ਆ ਜਾਵੇ ਤਾਂ ਉਹ ਬੰਦੇ ਨੂੰ ਕਿਤੋਂ ਦਾ ਨਹੀਂ ਛੱਡਦੀ। ਮੈਂ ਉਹਨਾਂ ਨੂੰ ਘਰ ਦੇ ਵਿੱਚ ਛੱਡ ਕੇ ਬਾਹਰ ਸੜਕਾਂ ਉੱਤੇ ਘੁੰਮਦਾ ਰਿਹਾ। ਮੇਰਾ ਦਿਮਾਗ ਬਿਲਕੁਲ ਹੱਲ ਗਿਆ ਸੀ। ਜਿਸ ਤਕਲੀਫ ਦੇ ਵਿੱਚੋਂ ਮੈਂ ਗੁਜ਼ਰ ਰਿਹਾ ਸੀ, ਉਹ ਮੇਰੇ ਲਈ ਛੋਟੀ ਤਕਲੀਫ ਨਹੀਂ ਸੀ। ਮੈਂ ਅੰਦਰੋਂ ਅੰਦਰੀ ਆਪਣੇ ਪਰਮਾਤਮਾ ਤੋਂ ਮਦਦ ਮੰਗ ਰਿਹਾ ਸੀ। ਮੈਂ ਇਹ ਗੁਨਾਹ ਨਹੀਂ ਕਰਨਾ ਚਾਹੁੰਦਾ ਸੀ। ਮੈਨੂੰ ਨਹੀਂ ਪਤਾ ਕਿ ਮੈਂ ਕਿੰਨੇ ਘੰਟਿਆਂ ਤੋਂ ਸੜਕ ਉੱਤੇ ਬਾਈਕ ਚਲਾ ਰਿਹਾ ਸੀ। ਮੈਨੂੰ ਹੋਸ਼ ਉਸ ਸਮੇਂ ਆਇਆ ਜਦੋਂ ਮੈਂ ਸਾਹਮਣੇ ਸਮੁੰਦਰ ਦੇਖਿਆ।
ਮੈਂ ਸਮੁੰਦਰ ਦੇਖ ਕੇ ਮੋਟਰਸਾਈਕਲ ਰੋਕਿਆ ਅਤੇ ਸਮੁੰਦਰ ਦੇ ਕਿਨਾਰੇ ਤੇ ਚਲਾ ਗਿਆ। ਬਹੁਤ ਜ਼ਿਆਦਾ ਸਰਦੀ ਸੀ, ਪਰ ਮੇਰੇ ਅੰਦਰ ਤਾਂ ਜਿਵੇਂ ਅੱਗ ਬਲ ਰਹੀ ਸੀ। ਮੈਂ ਕਿਵੇਂ ਇਸ ਗੱਲ ਤੋਂ ਬਚ ਸਕਦਾ ਸੀ ਅਤੇ ਮੈਂ ਕਿਵੇਂ ਇਹ ਪਾਪ ਕਰ ਸਕਦਾ ਸੀ? ਮੈਂ ਬਹੁਤ ਪਰੇਸ਼ਾਨ ਸੀ। ਜੇਕਰ ਇਹ ਗੱਲ ਅੰਮ੍ਰਿਤ ਭਰਾ ਨੂੰ ਪਤਾ ਲੱਗ ਗਈ ਤਾਂ ਉਹਨਾਂ ਨੇ ਭਾਬੀ ਨੂੰ ਮਜ਼ਲੂਮ ਅਤੇ ਨਿਰਦੋਸ਼ ਸਮਝ ਕੇ ਮੈਨੂੰ ਹੀ ਦੋਸ਼ੀ ਮੰਨ ਲਿਆ ਤੇ ਮੈਂ ਕਿਵੇਂ ਸਭ ਦੇ ਨਾਲ ਅੱਖਾਂ ਮਿਲਾਵਾਂਗਾ। ਮੈਂ ਇਸ ਤਰ੍ਹਾਂ ਦਾ ਮਰਦ ਸੀ ਜਿਸ ਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਸੀ। ਇਸ ਕਰਕੇ ਸਭ ਕੁਝ ਮੇਰੇ ਲਈ ਬਹੁਤ ਹੀ ਦਰਦਨਾਕ ਸੀ। ਮੈਂ ਇਸ ਤਰ੍ਹਾਂ ਦੇ ਖਿਆਲ ਦੇ ਵਿੱਚ ਫਸਿਆ ਹੋਇਆ ਸੀ ਤੇ ਜਦੋਂ ਮੈਂ ਘਰ ਪਹੁੰਚਿਆ ਤਾਂ ਜਿਵੇਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤੇ ਆਪਣੇ ਕਮਰੇ ਵੱਲ ਵਧਿਆ, ਮੈਨੂੰ ਭਾਬੀ ਦੇ ਕਮਰੇ ਦੇ ਵਿੱਚੋਂ ਕਿਸੇ ਬੰਦੇ ਦੇ ਬੋਲਣ ਦੀ ਆਵਾਜ਼ ਆਈ ਸੀ। ਮੈਂ ਇੱਕਦਮ ਤੋਂ ਹੈਰਾਨ ਹੋ ਗਿਆ ਸੀ। ਮੈਂ ਹੌਲੀ-ਹੌਲੀ ਭਾਬੀ ਦੇ ਕਮਰੇ ਦੇ ਦਰਵਾਜ਼ੇ ਦੇ ਕੋਲ ਪਹੁੰਚਿਆ ਅਤੇ ਮੈਂ ਇੱਕਦਮ ਨਾਲ ਦਰਵਾਜ਼ਾ ਖੋਲ੍ਹ ਦਿੱਤਾ। ਸਾਹਮਣੇ ਦਾ ਨਜ਼ਾਰਾ ਦੇਖ ਕੇ ਮੈਂ ਹੈਰਾਨ ਰਹਿ ਗਿਆ ਸੀ। ਮੇਰੀ ਭਾਬੀ ਕਿਸੇ ਗੈਰ ਮਰਦ ਦੇ ਗਲ ਲੱਗੀ ਹੋਈ ਸੀ ਅਤੇ ਉਸ ਨੂੰ ਕਹਿ ਰਹੀ ਸੀ ਕਿ ਮੈਂ ਸਾਰੇ ਪਾਪ ਛੁਪਾਉਣ ਦਾ ਇੰਤਜ਼ਾਮ ਕਰ ਲਿਆ ਹੈ। ਮੈਂ ਸਾਰਾ ਇਲਜ਼ਾਮ ਆਪਣੇ ਦਿਓਰ ਉੱਤੇ ਲਗਾ ਦਿੱਤਾ ਹੈ। ਇਹ ਸਭ ਸੁਣ ਕੇ ਮੈਂ ਸਾਰੀ ਕਹਾਣੀ ਸਮਝ ਗਿਆ ਸੀ। ਉਹ ਮੈਨੂੰ ਆਪਣਾ ਪਾਪ ਲੁਕਾਉਣ ਦੇ ਲਈ ਵਰਤ ਰਹੀ ਸੀ। ਉਹ ਮੇਰੇ ਭਰਾ ਨੂੰ ਧੋਖਾ ਦੇ ਰਹੀ ਸੀ, ਕਿਸੇ ਗੈਰ ਬੰਦੇ ਦੇ ਨਾਲ ਲੁਕ-ਲੁਕ ਕੇ ਮਿਲਦੀ ਸੀ ਅਤੇ ਉਸ ਦਾ ਹੀ ਪਾਪ ਆਪਣੇ ਪੇਟ ਵਿੱਚ ਪਾਲ ਰਹੀ ਸੀ। ਮੈਂ ਉਸ ਆਦਮੀ ਨੂੰ ਫੜ ਲਿਆ ਅਤੇ ਉਸ ਨੂੰ ਮਾਰਨਾ ਸ਼ੁਰੂ ਕਰ ਦਿੱਤਾ। ਮੇਰੀ ਭਾਬੀ ਮੇਰੇ ਤੋਂ ਉਸ ਆਦਮੀ ਨੂੰ ਛੁਡਾਉਣ ਲੱਗੀ। ਇਹ ਸਾਰਾ ਰੌਲਾ ਸੁਣ ਕੇ ਮੇਰੀ ਮਾਂ ਵੀ ਆ ਗਈ ਸੀ। ਮੈਂ ਉਸ ਨੂੰ ਕਿਹਾ ਕਿ ਉਹ ਸੱਚ ਦੱਸ ਦੇਵੇ। ਉਸ ਨੇ ਦੱਸਿਆ, ਅਨੀਤਾ ਅਤੇ ਮੇਰਾ ਸੰਬੰਧ ਵਿਆਹ ਤੋਂ ਪਹਿਲਾਂ ਹੀ ਸੀ, ਪਰ ਇਸ ਦੇ ਮਾਂ-ਬਾਪ ਨੇ ਇਸ ਦਾ ਵਿਆਹ ਜ਼ਬਰਦਸਤੀ ਤੁਹਾਡੇ ਭਰਾ ਨਾਲ ਕਰਵਾ ਦਿੱਤਾ ਅਤੇ ਜਦੋਂ ਤੁਹਾਡਾ ਭਰਾ ਦੁਬਈ ਚਲਾ ਗਿਆ ਤਾਂ ਅਨੀਤਾ ਮੈਨੂੰ ਘਰ ਬੁਲਾਉਣ ਲੱਗੀ। ਅਸੀਂ ਦੋਵੇਂ ਲੁਕ-ਲੁਕ ਕੇ ਮਿਲਣ ਲੱਗੇ ਸੀ, ਪਰ ਮੈਨੂੰ ਅਤੇ ਅਨੀਤਾ ਨੂੰ ਤੁਹਾਡਾ ਡਰ ਸੀ, ਇਸ ਕਰਕੇ ਅਸੀਂ ਇਹ ਖੇਡ ਖੇਡੀ। ਅੱਗੇ ਦੀ ਕਹਾਣੀ ਮੈਂ ਆਪਣੇ ਆਪ ਸਮਝ ਗਿਆ ਸੀ। ਮੈਂ ਘਰ ਵਿੱਚ ਲੇਟ ਆਉਂਦਾ ਸੀ, ਇਸ ਕਰਕੇ ਭਾਬੀ ਨੂੰ ਡਰ ਸੀ ਕਿਤੇ ਉਹ ਫੜੀ ਨਾ ਜਾਵੇ, ਇਸ ਕਰਕੇ ਉਹ ਮੇਰੇ ਨਾਲ ਇਸ ਤਰ੍ਹਾਂ ਦੀਆਂ ਹਰਕਤਾਂ ਕਰਦੀ ਸੀ। ਇਹ ਸਭ ਸੁਣ ਕੇ ਮੇਰੀ ਮਾਂ ਤਾਂ ਰੋਣ ਲੱਗੀ। ਮੈਂ ਆਪਣੀ ਭਾਬੀ ਨੂੰ ਕਿਹਾ ਕਿ ਉਹ ਇਸ ਆਦਮੀ ਦੇ ਨਾਲ ਹੁਣੇ ਹੀ ਸਾਡੇ ਘਰ ਤੋਂ ਨਿਕਲ ਜਾਵੇ। ਭਾਬੀ ਸ਼ਰਮ ਮਹਿਸੂਸ ਕਰਦੇ ਹੋਏ ਸਾਡੇ ਘਰੋਂ ਨਿਕਲ ਗਈ ਸੀ। ਜਦੋਂ ਅੰਮ੍ਰਿਤ ਭਰਾ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਵੀ ਭਾਬੀ ਨੂੰ ਤਲਾਕ ਦੇ ਦਿੱਤਾ। ਮੈਂ ਬੇਕਸੂਰ ਸੀ, ਇਸ ਕਰਕੇ ਪਰਮਾਤਮਾ ਨੇ ਮੇਰੀ ਇੱਜ਼ਤ ਬਚਾ ਲਈ ਸੀ। ਜੇਕਰ ਬੰਦਾ ਖੁਦ ਮਜ਼ਬੂਤ ਹੋਵੇ ਤਾਂ ਕੋਈ ਵੀ ਉਸ ਤੋਂ ਗੁਨਾਹ ਨਹੀਂ ਕਰਵਾ ਸਕਦਾ। ਦੋਸਤੋ, ਅੱਜ ਦੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ ਜ਼ਰੂਰ ਦੱਸਿਓ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਇਓ। ਅੰਤ ਤੱਕ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।